ਹੈਲਥ ਐਂਡ ਵੈਲਨੈਸ ਸੈਂਟਰਾਂ ਤੇ ਕੰਮ ਕਰਦੇ ਕਮਿਊਨਿਟੀ ਹੈਲਥ ਅਫਸਰਾਂ ਦੇ ਵੱਲੋਂ ਮੰਗਾਂ ਨੂੰ ਲੈ ਕੇ ਸਿਵਲ ਹਸਪਤਾਲ fatehgarh sahib ਵਿਖੇ ਜ਼ਿਲ੍ਹਾ ਪੱਧਰ ਤੇ ਰੋਸ ਪ੍ਰਦਰਸ਼ਨ ਕੀਤਾ ਗਿਆ। ਸਿਵਲ ਸਰਜਨ ਨੂੰ ਮੰਗ ਪੱਤਰ ਦਿੱਤਾ ਗਿਆ। ਇਸ ਮੌਕੇ ਤੇ ਗੱਲਬਾਤ ਕਰਦਿਆਂ ਪਿਛਲੇ ਲੰਬੇ ਸਮੇਂ ਤੋਂ ਕਮਿਊਨਿਟੀ ਹੈਲਥ ਅਫਸਰਾਂ ਦੇ ਵੱਲੋਂ ਹੈਲਥ ਐਂਡ ਵੈਲਨੈਸ ਸੈਂਟਰਾਂ ਦੇ ਉੱਪਰ ਸਿਹਤ ਸੇਵਾਵਾਂ ਦਿੱਤੀਆਂ ਜਾ ਰਹੀਆਂ ਨੇ। CHO ਦੇ ਵੱਲੋਂ ਕਰੋਨਾ ਕਾਲ ਅਤੇ ਹੜ੍ਹਾਂ ਦੇ ਵਿੱਚ ਅਹਿਮ ਭੂਮਿਕਾ ਨਿਭਾਈ ਗਈ, ਪਰੰਤੂ ਵਿਭਾਗ ਦੇ ਵੱਲੋਂ ਪਿਛਲੇ ਲੰਬੇ ਸਮੇਂ ਤੋਂ ਉਹਨਾਂ ਦੇ ਨਾਲ ਵਧੀਕੀ ਕੀਤੀ ਜਾ ਰਹੀ ਹੈ। ਦੇਸ਼ ਦੇ ਬਾਕੀ ਸੂਬਿਆਂ ਦੇ ਨਾਲੋਂ ਉਹਨਾਂ ਨੂੰ 5000 ਰੁਪਏ ਘੱਟ ਤਨਖਾਹ ਦਿੱਤੀ ਜਾ ਰਹੀ ਹੈ, ਜਿਸ ਸਬੰਧ ਵਿੱਚ ਯੂਨੀਅਨ ਦੇ ਵੱਲੋਂ ਸਿਹਤ ਮੰਤਰੀ ਤੇ ਵਿਭਾਗ ਦੇ ਉੱਚ ਅਧਿਕਾਰੀਆਂ ਨੂੰ ਬਹੁਤ ਵਾਰ ਮੀਟਿੰਗ ਕਰਕੇ ਜਾਣੂ ਕਰਵਾਇਆ ਗਿਆ, ਪਰੰਤੂ ਇਸ ਦਾ ਕੋਈ ਅਸਰ ਨਹੀਂ ਹੋਇਆ ਤੇ ਕੋਈ ਕਾਰਵਾਈ ਨਹੀਂ ਕੀਤੀ ਗਈ ਸੀ।
ਮੇਰਾ ਨਾਮ ਡਾਕਟਰ ਜਤਿੰਦਰ ਸਿੰਘ ਹੈ। ਮੈਂ ਫਤਿਹਗੜ੍ਹ ਸਾਹਿਬ ਵਿੱਚ as a community health officer job ਕਰ ਰਿਹਾ। ਡਿਪਾਰਟਮੈਂਟ ਨੇ ਜੋ ਸਾਡੇ ਇੰਡੀਕੇਟਰ ਰਿਵਾਈਜ਼ ਕੀਤੇ ਹੈ ਤੇ ਅਸੀਂ ਕਈ ਮੇਲ ਭੇਜ ਚੁੱਕੇ ਹਾਂ ਕਿ ਸਾਨੂੰ ਉਹਨਾਂ ਦੇ ਰਿਗਾਰਡਿੰਗ ਮੀਟਿੰਗ ਦਿੱਤੀ ਜਾਵੇ, ਲੇਕਿਨ ਇਹ ਮੀਟਿੰਗ ਸਾਨੂੰ ਨਹੀਂ ਮਿਲੀ। ਉਸ ਦੇ ਰਿਗਾਰਡਿੰਗ ਅਸੀਂ ਆਪਣੇ SMO ਦੇ ਥਰੂ ਅੱਜ ਸਿਵਲ ਸਰਜਨ ਵਿਖੇ ਆਪਣਾ ਰੋਸ ਪ੍ਰਦਰਸ਼ਨ ਕਰਨ ਆਏ ਹਾਂ ਤੇ ਅਸੀਂ ਚਾਹੁੰਦੇ ਹਾਂ ਕਿ ਸਾਡੇ ਸਿਵਲ ਸਰਜਨ ਪੂਰੇ ਪੰਜਾਬ ਦੇ ਸਾਡੀ ਮੰਗਾਂ ਨੂੰ ਉੱਪਰ ਤੱਕ ਪਹੁੰਚਾਉਣ। ਅਗਰ ਸਾਡੀ ਮੰਗ ਨਹੀਂ ਮੰਨੀ ਜਾਂਦੀ ਤਾਂ ਅਸੀਂ 9 ਤਰੀਕ ਨੂੰ DHS ਦਫ਼ਤਰ ਵਿਖੇ ਆਉਣ ਲਈ ਮਜਬੂਰ ਹੋਵਾਂਗੇ। ਧੰਨਵਾਦ।
ਕੀ ਡਿਮਾਂਡਾਂ ਕੀ ਨੇ?
ਸਾਡੀ ਡਿਮਾਂਡਾਂ ਨੇ ਕਿ ਸਾਡੇ ਨਾਲ ਟੇਬਲ ਟਾਕ ਕੀਤੀ ਜਾਵੇ, ਜੋ ਸਾਡੇ ਇੰਡੀਕੇਟਰ ਰਿਵਾਈਜ਼ ਕੀਤੇ ਗਏ ਨੇ ਉਹਨਾਂ ਬਾਰੇ ਸਾਡੇ ਨਾਲ ਬੈਠ ਕੇ ਗੱਲ ਕੀਤੀ ਜਾਵੇ। ਉਹਨਾਂ ਇੰਡੀਕੇਟਰ ਨੂੰ ਪੂਰਾ ਕਰਨ ਦੇ ਲਈ ਜੋ ਸਾਨੂੰ ਇੰਟਰਨੈਟ ਤੇ ਸਾਡਾ ਹੋਰ ਸਟਾਫ ਦੀ ਸਾਨੂੰ ਕੋਈ ਜ਼ਰੂਰਤ ਹੈ, ਇਲੈਕਟ੍ਰੀਸਿਟੀ ਦੀ ਜ਼ਰੂਰਤ ਹੈ, ਉਹਨਾਂ ਦੇ ਬਾਰੇ ਸਾਨੂੰ ਗੱਲ ਕੀਤੀ ਜਾਵੇ। ਤੇ ਸਾਡੀ ਇੱਕ ਬਹੁਤ ਜ਼ਿਆਦਾ ਜਿਹੜੀ ਮੇਨ ਮੰਗ ਹੈ ਕਿ ਹੋਰ ਸਟੇਟਾਂ ਦੇ ਨਾਲੋਂ ਪੰਜਾਬ ਦੇ ਵਿੱਚ ਜਿਹੜੇ CHO ਨੂੰ ਹੈ 5000 ਘੱਟ ਮਿਲਦਾ ਹੈ। ਅਸੀਂ ਹਮੇਸ਼ਾ ਵਾਰ-ਵਾਰ ਡਿਪਾਰਟਮੈਂਟ ਕੋਲ ਗੱਲ ਕਰਦੇ ਹਾਂ ਕਿ ਸਾਡੀ ਸੈਲਰੀ ਜਿਹੜੀ 5000 ਘੱਟ ਮਿਲਦੀ ਹੈ, ਸਾਨੂੰ ਇਹਦੇ ਬਾਰੇ ਜਸਟੀਫਿਕੇਸ਼ਨ ਦਿੱਤਾ ਜਾਵੇ।
ਹੈਲਥ ਐਂਡ ਵੈਲਨੈਸ ਸੈਂਟਰਾਂ ਤੇ ਕੰਮ ਕਰਦੇ ਕਮਿਊਨਿਟੀ ਹੈਲਥ ਅਫਸਰਾਂ ਦੇ ਵੱਲੋਂ ਮੰਗਾਂ ਨੂੰ ਲੈ ਕੇ ਸਿਵਲ ਹਸਪਤਾਲ fatehgarh sahib ਵਿਖੇ ਜ਼ਿਲ੍ਹਾ ਪੱਧਰ ਤੇ ਰੋਸ ਪ੍ਰਦਰਸ਼ਨ ਕੀਤਾ ਗਿਆ। ਸਿਵਲ ਸਰਜਨ ਨੂੰ ਮੰਗ ਪੱਤਰ ਦਿੱਤਾ ਗਿਆ। ਇਸ ਮੌਕੇ ਤੇ ਗੱਲਬਾਤ ਕਰਦਿਆਂ ਪਿਛਲੇ ਲੰਬੇ ਸਮੇਂ ਤੋਂ ਕਮਿਊਨਿਟੀ ਹੈਲਥ ਅਫਸਰਾਂ ਦੇ ਵੱਲੋਂ ਹੈਲਥ ਐਂਡ ਵੈਲਨੈਸ ਸੈਂਟਰਾਂ ਦੇ ਉੱਪਰ ਸਿਹਤ ਸੇਵਾਵਾਂ ਦਿੱਤੀਆਂ ਜਾ ਰਹੀਆਂ ਨੇ। CHO ਦੇ ਵੱਲੋਂ ਕਰੋਨਾ ਕਾਲ ਅਤੇ ਹੜ੍ਹਾਂ ਦੇ ਵਿੱਚ ਅਹਿਮ ਭੂਮਿਕਾ ਨਿਭਾਈ ਗਈ, ਪਰੰਤੂ ਵਿਭਾਗ ਦੇ ਵੱਲੋਂ ਪਿਛਲੇ ਲੰਬੇ ਸਮੇਂ ਤੋਂ ਉਹਨਾਂ ਦੇ ਨਾਲ ਵਧੀਕੀ ਕੀਤੀ ਜਾ ਰਹੀ ਹੈ। ਦੇਸ਼ ਦੇ ਬਾਕੀ ਸੂਬਿਆਂ ਦੇ ਨਾਲੋਂ ਉਹਨਾਂ ਨੂੰ 5000 ਰੁਪਏ ਘੱਟ ਤਨਖਾਹ ਦਿੱਤੀ ਜਾ ਰਹੀ ਹੈ, ਜਿਸ ਸਬੰਧ ਵਿੱਚ ਯੂਨੀਅਨ ਦੇ ਵੱਲੋਂ ਸਿਹਤ ਮੰਤਰੀ ਤੇ ਵਿਭਾਗ ਦੇ ਉੱਚ ਅਧਿਕਾਰੀਆਂ ਨੂੰ ਬਹੁਤ ਵਾਰ ਮੀਟਿੰਗ ਕਰਕੇ ਜਾਣੂ ਕਰਵਾਇਆ ਗਿਆ, ਪਰੰਤੂ ਇਸ ਦਾ ਕੋਈ ਅਸਰ ਨਹੀਂ ਹੋਇਆ ਤੇ ਕੋਈ ਕਾਰਵਾਈ ਨਹੀਂ ਕੀਤੀ ਗਈ ਸੀ।
ਮੇਰਾ ਨਾਮ ਡਾਕਟਰ ਜਤਿੰਦਰ ਸਿੰਘ ਹੈ। ਮੈਂ ਫਤਿਹਗੜ੍ਹ ਸਾਹਿਬ ਵਿੱਚ as a community health officer job ਕਰ ਰਿਹਾ। ਡਿਪਾਰਟਮੈਂਟ ਨੇ ਜੋ ਸਾਡੇ ਇੰਡੀਕੇਟਰ ਰਿਵਾਈਜ਼ ਕੀਤੇ ਹੈ ਤੇ ਅਸੀਂ ਕਈ ਮੇਲ ਭੇਜ ਚੁੱਕੇ ਹਾਂ ਕਿ ਸਾਨੂੰ ਉਹਨਾਂ ਦੇ ਰਿਗਾਰਡਿੰਗ ਮੀਟਿੰਗ ਦਿੱਤੀ ਜਾਵੇ, ਲੇਕਿਨ ਇਹ ਮੀਟਿੰਗ ਸਾਨੂੰ ਨਹੀਂ ਮਿਲੀ। ਉਸ ਦੇ ਰਿਗਾਰਡਿੰਗ ਅਸੀਂ ਆਪਣੇ SMO ਦੇ ਥਰੂ ਅੱਜ ਸਿਵਲ ਸਰਜਨ ਵਿਖੇ ਆਪਣਾ ਰੋਸ ਪ੍ਰਦਰਸ਼ਨ ਕਰਨ ਆਏ ਹਾਂ ਤੇ ਅਸੀਂ ਚਾਹੁੰਦੇ ਹਾਂ ਕਿ ਸਾਡੇ ਸਿਵਲ ਸਰਜਨ ਪੂਰੇ ਪੰਜਾਬ ਦੇ ਸਾਡੀ ਮੰਗਾਂ ਨੂੰ ਉੱਪਰ ਤੱਕ ਪਹੁੰਚਾਉਣ। ਅਗਰ ਸਾਡੀ ਮੰਗ ਨਹੀਂ ਮੰਨੀ ਜਾਂਦੀ ਤਾਂ ਅਸੀਂ 9 ਤਰੀਕ ਨੂੰ DHS ਦਫ਼ਤਰ ਵਿਖੇ ਆਉਣ ਲਈ ਮਜਬੂਰ ਹੋਵਾਂਗੇ। ਧੰਨਵਾਦ।
ਕੀ ਡਿਮਾਂਡਾਂ ਕੀ ਨੇ?
ਸਾਡੀ ਡਿਮਾਂਡਾਂ ਨੇ ਕਿ ਸਾਡੇ ਨਾਲ ਟੇਬਲ ਟਾਕ ਕੀਤੀ ਜਾਵੇ, ਜੋ ਸਾਡੇ ਇੰਡੀਕੇਟਰ ਰਿਵਾਈਜ਼ ਕੀਤੇ ਗਏ ਨੇ ਉਹਨਾਂ ਬਾਰੇ ਸਾਡੇ ਨਾਲ ਬੈਠ ਕੇ ਗੱਲ ਕੀਤੀ ਜਾਵੇ। ਉਹਨਾਂ ਇੰਡੀਕੇਟਰ ਨੂੰ ਪੂਰਾ ਕਰਨ ਦੇ ਲਈ ਜੋ ਸਾਨੂੰ ਇੰਟਰਨੈਟ ਤੇ ਸਾਡਾ ਹੋਰ ਸਟਾਫ ਦੀ ਸਾਨੂੰ ਕੋਈ ਜ਼ਰੂਰਤ ਹੈ, ਇਲੈਕਟ੍ਰਿਸਿਟੀ ਦੀ ਜ਼ਰੂਰਤ ਹੈ, ਉਹਨਾਂ ਦੇ ਬਾਰੇ ਸਾਨੂੰ ਗੱਲ ਕੀਤੀ ਜਾਵੇ। ਤੇ ਸਾਡੀ ਇੱਕ ਬਹੁਤ ਜ਼ਿਆਦਾ ਜਿਹੜੀ ਮੇਨ ਮੰਗ ਹੈ ਕਿ ਹੋਰ ਸਟੇਟਾਂ ਦੇ ਨਾਲੋਂ ਪੰਜਾਬ ਦੇ ਵਿੱਚ ਜਿਹੜੇ CHO ਨੂੰ ਹੈ 5000 ਘੱਟ ਮਿਲਦਾ ਹੈ। ਅਸੀਂ ਹਮੇਸ਼ਾ ਬਾਰ-ਬਾਰ ਡਿਪਾਰਟਮੈਂਟ ਕੋਲ ਗੱਲ ਕਰਦੇ ਹਾਂ ਕਿ ਸਾਡੀ ਸੈਲਰੀ ਜਿਹੜੀ 5000 ਘੱਟ ਮਿਲਦੀ ਹੈ, ਸਾਨੂੰ ਇਹਦੇ ਬਾਰੇ ਜਸਟੀਫਿਕੇਸ਼ਨ ਦਿੱਤਾ ਜਾਵੇ।